ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਤੇ ਆਪਾਂ ਲੈ ਕੇ ਆਏ ਆ ਪੰਜ ਤੋਂ ਤਿੰਨ ਤੋਂ ਚਾਰ ਟਰਾਲੇ, ਨਵੇਂ ਵੀ ਆ ਤੇ ਪੁਰਾਣੇ ਵੀ ਆ, ਤੇ ਉੱਨੀ ਫੁੱਟ ਤੋਂ ਲੈ ਕੇ ਤੇ ਗਿਆਰਾਂ ਫੁੱਟ ਤਾਈਂ ਲੈ ਕੇ ਆਏ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤੇ ਆ ਪੰਦਰਾਂ ਸੱਤ ਦਾ ਟਰਾਲਾ ਹੈਵੀ ਤੋਂ ਭਾਰਾ, ਦਸ ਇੰਚੀ ਗਾਡਰਾਂ 'ਚ ਆ, ਦਸ ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ। ਦੋ ਹਜ਼ਾਰ ਸਤਾਰਾਂ ਮਾਡਲ ਟਰਾਲਾ, ਪੱਤੀ ਵਾਲਾ ਬੈੱਡ ਆ, ਤਿੰਨ ਫੁੱਟ, ਦੋ ਫੁੱਟ ਵਾੜ ਆ, ਦਸ ਇੰਚੀ ਗਾਡਰ ਪੂਰੇ ਨਰੋਏ ਆ ਤੇ ਰੇਲ ਦਾ ਹਿੱਸਾ ਤੇ ਵਧੀਆ ਟਾਇਰ ਆ ਬਿਨਾਂ ਕੱਟ ਤੋਂ, ਕਣਕ ਝੋਨੇ ਵਾਲੇ, ਤੇ ਪੂਰਾ ਸਾਫ ਆ। ਪੂਰੀਆਂ ਸਪੋਰਟਾਂ ਲਾਈਆਂ ਚਾਰ ਇੰਚੀ ਪੱਤਿਆਂ ਨੂੰ, ਮੂਹਰੇ ਪੂਰੀ ਸ਼ੋਅ ਬਣਾ ਕੇ ਲਾਈ ਆ, ਪੂਰਾ ਮੋਡੀਫਾਈ ਫੁੱਲ ਟਰਾਲਾ ਤੇ ਹੈਗਾ ਦੋ ਹਜ਼ਾਰ ਸਤਾਰਾਂ ਮਾਡਲ ਟਰਾਲਾ ਇਹ, ਪੰਦਰਾਂ ਸੱਤ ਦਾ, ਹੈਵੀ ਤੋਂ ਭਾਰਾ ਟਰਾਲਾ। ਏਰੀਆ ਹੈਗਾ ਅੰਬ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਨੀਠਾ, ਤੇ ਉੱਥੇ ਖੜ੍ਹੇ ਆ ਇਹ ਟਰਾਲੇ ਸਾਰੇ ਹੀ, ਤੇ ਨਵੇਂ ਵੀ ਆ ਤੇ ਪੁਰਾਣੇ ਵੀ ਆ। ਤੇ ਆਪਾਂ ਰੇਟ ਦੀ ਗੱਲ ਕਰੀਏ, ਇਹਦੀ ਰੇਟ ਹੈਗਾ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਵਧੀਆ ਟਰਾਲਾ, ਹੈਵੀ ਤੋਂ ਭਾਰਾ, ਤੇ ਦੋਵੇਂ ਟਾਇਰਾਂ ਦੀਆਂ ਫੋਟੋਆਂ ਨਾਲ ਲਾਈਆਂ ਵੀਆਂ, ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਵੀ ਟਰਾਲਾ ਪੂਰਾ ਵਧੀਆ ਦਾ ਤੇ ਛਪੰਜਾ ਇੰਚ ਮੱਛੀ ਹੁੱਕ ਆ, ਕਿੱਥੇ ਗੁੱਲਾ ਪੈਂਦਾ ਚਾਰ ਇੰਚੀ ਆ, ਤੇ ਪੰਦਰਾਂ ਸੱਤ ਦਾ। ਅੱਗੇ ਆ ਗਿਆ ਚੌਦਾਂ ਫੁੱਟਾ ਟਰਾਲਾ, ਚੌਦਾਂ ਸੱਤ ਦਾ ਟਰਾਲਾ, ਪੱਤੀ ਵਾਲਾ ਬੈੱਡ ਹੈ ਇਹਨੂੰ ਵੀ, ਤੇ ਹੈਵੀ ਤੋਂ ਭਾਰਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਲੈਫਟ ਵਾਲਾ ਟਰਾਲਾ ਇਹ, ਤੇ ਰੇਟ ਦੱਸਦੇ ਦਸ ਇੰਚੀ ਗਾਡਰ ਆ, ਦਸ ਨੜੀ ਹੱਬ ਆ, ਰੇਲ ਦਾ ਹਿੱਸਾ, ਜਾਲੀ ਲੱਗੀ ਵੀ ਆ ਬੈੱਡ ਨੂੰ, ਤੇ ਪੱਤੀ ਵਾਲਾ ਬੈੱਡ ਆ, ਚੱਲਿਆ ਵਾ ਟਰਾਲਾ ਥੋੜ੍ਹਾ ਜਿਹਾ। ਇਹ ਵੀ ਹੈਗਾ ਸੋਲਾਂ ਸਤਾਰਾਂ ਅਠਾਰਾਂ ਮਾਡਲ, ਤੇ ਪੂਰਾ ਸਾਫ ਆ, ਕਿਤੋਂ ਜਾਲੀ ਨਹੀਂ ਟੁੱਟੀ। ਤੇ ਮੱਛੀ ਹੁੱਕ 'ਚ ਇਹ ਆ, ਕਿਹੜੀ ਮੱਛੀ ਹੁੱਕ ਆ ਇਹਦੀ ਵੀ ਛਪੰਜਾ ਇੰਚ ਮੱਛੀ ਹੁੱਕ ਆ, ਤੇ ਦਸ ਇੰਚੀ ਗਾਡਰਾਂ 'ਚ ਆ, ਦਸ ਨੜੀ ਹੱਬ 'ਚ ਆ। ਇਹ ਬਿਨਾਂ ਲੈਫਟ ਤੋਂ ਆ, ਸੌਰੀ ਵੀ ਇਹ ਗਲਤ ਹੋ ਗਏ ਦੀ। ਦਸ ਆ ਵੀ ਇਹਦੇ ਵੀ ਸਪੋਰਟਾਂ ਲਾਈਆਂ ਵੀਆਂ ਚਾਰ ਇੰਚੀ ਬੱਤਿਆਂ ਨੂੰ, ਉਹ ਦੱਸਿਆ ਨਹੀਂ ਉਹਨਾਂ ਨੇ, ਕੋਈ ਰਿਕਾਰਡ ਨਹੀਂ ਪਾਈ, ਸਿੱਧੀਆਂ ਜਿਹੀਆਂ ਰੇਟ ਲੈ ਕੇ ਸਿੱਟਤਾ। ਜਾਣਕਾਰੀ ਸਾਰੀ ਦਿਆ ਕਰੋ ਵੀਰੇ।
ਗਾਂਹ ਵਾਸਤੇ ਕੋਈ ਵੀ ਵੀਰ ਭਾਈ ਪਾਉਂਦਾ, ਜਾਣਕਾਰੀ ਸਾਰੀ ਪਾਇਆ ਕਰੋ ਥੱਲੇ। ਇਹ ਬਿਨਾਂ ਲਿਫਟ ਤੋਂ ਹੀ ਟਰਾਲਾ ਇਹ ਆ ਚੌਦਾਂ ਸੱਤ, ਤਿੰਨ ਫੁੱਟ ਬੈੱਡ, ਦਸ ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜੋ, ਚੈਨਲ ਫੋਲੋ ਕਰਕੇ ਜੋ, ਪੰਜ ਹਜ਼ਾਰ ਰੁਪਈਆ ਲੈਸ। ਅਠਾਰਾਂ ਤਵੀਆਂ, ਪੂਰਾ ਨਵੀਆਂ ਤਵੀਆਂ, ਨਵੇਂ ਵਰਗੀਆਂ ਪਈਆਂ ਤੇ ਨਵੇਂ ਤਵੇ ਪਏ ਆ। ਪੂਰੀ ਠੋਸ ਇਹਨਾਂ ਦੀ ਸ਼ਾਫਟ ਆ ਬਿਜਲੀ ਤੇ ਪੂਰੀਆਂ ਸੁੱਧ ਚੱਲਦੀਆਂ ਤੇ ਰੰਗ ਕੀਤਾ ਵਾ ਇਹਨਾਂ ਨੇ ਆਪ ਕੀਤਾ। ਤਵੇ ਨਵੇਂ ਪਏ ਵੇ ਆ ਤੇ ਕਿਸੇ ਵੀਰ ਭਾਈ ਨੇ ਲੈਣੀਆਂ ਹੁਣ ਵੀ ਨਾਲ ਸੰਪਰਕ ਕਰ ਸਕਦੇ ਆ। ਆਪਾਂ ਰੇਟ ਦੀ ਗੱਲ ਕਰੀਏ, ਇਹਨਾਂ ਦੀ ਰੇਟ ਹੈਗਾ ਇਹਨਾਂ ਦਾ ਪਝੱਤਰ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦੇ ਵੀਡੀਓ ਸ਼ੇਅਰ ਕਰਕੇ ਜੋ, ਚੈਨਲ ਫੋਲੋ ਕਰਕੇ ਜੋ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਪੂਰੀ ਵਧੀਆ ਤਵੀਆਂ, ਸੁੱਧ ਚੱਲਦੀਆਂ। ਹੋਰ ਵੀ ਸੈੱਟ ਖੜ੍ਹੇ ਇਹਨਾਂ ਕੋਲੇ, ਨਵਾਂ ਪੁਰਾਣਾ ਸਮਾਨ ਬਹੁਤ ਖੜ੍ਹਾ। ਰੋਟਾਵੇਟਰ ਖੜ੍ਹੇ ਆ, ਕਿਸੇ ਨੇ ਲੈਣੇ ਹੋਣ ਉਹ ਵੀ ਲੈ ਸਕਦੇ ਇਹਨਾਂ ਤੋਂ। ਕੋਈ ਸਮਾਨ ਵਿੱਚ ਕਟਾਉਣਾ ਉਹ ਵੀ ਕਟਾ ਸਕਦੇ। ਉੱਨੀ ਸੱਤ ਟਰਾਲਾ, ਉੱਨੀ ਫੁੱਟ ਲੰਮਾ, ਸੱਤ ਫੁੱਟ ਚੌੜਾ, ਨਵਾਂ ਟਰਾਲਾ ਬਿਲਕੁਲ ਤੇ ਪੂਰਾ ਵਧੀਆ, ਪੂਰੇ ਜਾਜੀ ਫਰਸ਼ ਲੱਗੀ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਪੂਰਾ ਸਾਫ ਪਿਆ ਤੇ ਮੰਜਾ ਲੱਗਿਆ, ਵੱਡਾ ਟੂਲ ਬਾਕਸ ਲੱਗਿਆ ਤੇ ਛਪੰਜਾ ਇੰਚ ਮੱਛੀ ਹੁੱਕ ਆ, ਦਸ ਇੰਚੀ ਗਾਡਰ ਆ, ਦਸ ਨੜੀ ਹੱਬ ਆ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗਾਂ, ਦਸ ਇੰਚੀ ਗਾਡਰਾਂ ਦੀ ਥੋੜ੍ਹੀ ਵੇਰ ਸਪੋਰਟਾਂ ਬਣਾ ਕੇ ਲਾਈਆਂ ਤੇ ਕਿੱਥੇ ਗੁੱਲਾ ਪੈਂਦਾ, ਚਾਰ ਇੰਚੀ ਹੁੱਕ ਆ ਤੇ ਤਿੰਨ ਫੁੱਟ ਬੈੱਡ ਆ। ਲੇਜ਼ਰ ਕੱਟ ਦਾ ਸਾਰਾ ਟਰਾਲਾ ਬਣਿਆ ਤੇ ਬੈੱਡ ਵੀ ਬਣਿਆ ਵਾ, ਪਲਾਜੋ ਕੱਟ ਬੈੱਡ ਆ ਇਹਦਾ ਤੇ ਰੱਸੇ ਕਸਣ ਵਾਲਾ ਵੀ ਲੱਗਿਆ ਤੇ ਰੱਸੇ ਗੱਠੇ ਕਰਨ ਵਾਲਾ ਵੀ ਲੱਗਿਆ ਵਾ ਤੇ ਪਾਣੀ ਵਾਲੀ ਟੈਂਕੀ ਵੀ ਲੱਗੀ ਆ। ਤੇ ਰੇ ਉੱਨੀ ਫੁੱਟ ਲੰਮਾ, ਸੱਤ ਫੁੱਟ ਚੌੜਾ, ਰੇਟ ਹੈਗਾ ਇਹਦਾ ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਤੇ ਅੱਗੇ ਆ ਗਿਆ ਸੋਲਾਂ ਸੱਤ, ਸੋਲਾਂ ਸੱਤ ਟਰਾਲਾ, ਦਸ ਇੰਚੀ ਗਾਡਰਾਂ 'ਚ ਆ, ਦਸ ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ ਤੇ ਦਸ ਇੰਚੀ ਗਾਡਰਾਂ ਥੋੜ੍ਹੀ ਵੇਰ ਕੈਂਚੀਆਂ ਬਣਾ ਕੇ ਇਹਦੇ ਲਾਈਆਂ। ਮੰਜਾ ਲੱਗਿਆ, ਟੂਲ ਬਾਕਸ ਲੱਗਿਆ, ਰੱਸੇ ਕਸਣ ਵਾਲਾ ਵੀ ਲੱਗਿਆ, ਰੱਸੇ ਇਕੱਠੇ ਕਰਨ ਵਾਲਾ ਵੀ ਲੱਗਿਆ। ਪੂਰਾ ਮੋਡੀਫਾਈ ਟਰਾਲਾ, ਗੱਲ ਮੁਕੋ ਜੀ। ਰੇਟ ਹੈਗਾ ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ। ਸੋਲਾਂ ਸੱਤ ਟਰਾਲਾ, ਹੈਵੀ ਤੋਂ ਭਾਰਾ ਟਰਾਲਾ। ਡਾਲੇ ਨੂੰ ਇੱਕ ਪਾਸੇ ਕਲੱਚ ਲੱਗੇ ਵੇ ਆ, ਸੰਗਲ ਵੀ ਲੱਗੇ ਆ, ਲਾਈਟਾਂ ਵੀ ਲੱਗੀਆਂ, ਜਗਮਗ ਜਗਮਗ ਕਰਦਾ। ਡਾਲੇ ਵਾਲੀਆਂ ਪੱਤੀਆਂ ਵੀ ਆ, ਫੁੱਲ ਮੋਡੀਫਾਈ, ਬੇਲਚੇ ਲੱਗੇ, ਵੀਲ ਕਵਰ ਪਏ ਵੇ ਆ।
ਤੇ ਟਾਇਰ ਹੈਗੇ ਆ ਕਣਕ ਝੋਨੇ ਵਾਲੇ। ਤੀਹ ਕੁਇੰਟਲ ਤੇ ਬੱਤੀ ਟਰਾ ਕੁਇੰਟਲ ਦਾ ਟਰਾਲਾ ਇਹ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਬਿਲਕੁਲ ਨਵਾਂ ਟਰਾਲਾ ਸੋਲਾਂ ਸੱਤ ਤੇ ਆਹ ਦੇ ਕਲੱਚ ਲੱਗੇ ਵੇ ਆ ਤੇ ਡਾਲੇ ਨੂੰ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਹੋਰ ਕੋਈ ਨਵਾਂ ਪੁਰਾਣਾ ਸਮਾਨ ਵਿੱਚ ਕਟਾਉਣਾ, ਹਲ ਕਰਾਇਆ ਤੇ ਉਹ ਵੀ ਕੱਟ ਲੈਂਦੇ ਆ ਇਹ। ਤੇ ਬਹੁਤ ਸਮਾਨ, ਕੋਈ ਵੀ ਸਮਾਨ ਕਟਾਉਣਾ, ਹਲ ਕਰਾਇਆ, ਰੋਟਾਵੇਟਰ, ਤਵੀਆਂ, ਸਭ ਕੁਝ ਕਟਾ ਸਕਦੇ ਆ ਵਿੱਚ। ਅੱਗੇ ਆ ਗਿਆ ਗਿਆਰਾਂ ਸਾਢੇ ਛੇ, ਗਿਆਰਾਂ ਸਾਢੇ ਛੇ ਦਾ ਟਰਾਲਾ, ਹੈਵੀ ਤੋਂ ਭਾਰਾ ਟਰਾਲਾ, ਦਸ ਇੰਚੀ ਗਾਡਰਾਂ 'ਚ ਹੈ ਵੀ, ਦਸ ਨੜੀ ਹੱਬ 'ਚ ਆ ਤੇ ਰੇਲ ਦੇ ਆ ਨਾ ਚਾਰ ਇੰਚੀ ਹਿੱਸਿਆਂ 'ਚ ਆ ਇਹ। ਤੇ ਦੋ ਹਜ਼ਾਰ ਪੱਚੀ ਮਾਡਲ ਟਰਾਲਾ, ਮਿੱਟੀ ਵਾਲੇ ਵੀਰਾਂ ਵਾਸਤੇ ਟਰਾਲਾ ਇਹ, ਲੈਫਟ ਵਾਲਾ ਸਿੰਗਲ ਪੰਪ ਆ, ਝੋਟੇ ਦੇ ਸਿਰ ਜਿਹੜਾ ਪੰਪ ਲੱਗਿਆ ਆ, ਪੰਪ ਦੀ ਫੋਟੋ ਆ ਗਈ ਆ। ਤੇ ਪੂਰਾ ਵਧੀਆ ਟਰਾਲਾ, ਇਹਦਾ ਰੇਟ ਹੈਗਾ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਜਿਹੜਾ ਪੰਜਾਂ ਬੰਦਿਆਂ ਨੇ ਵੀਡੀਓ ਸ਼ੇਅਰ ਕਰਕੇ ਜੋ ਚੈਨਲ ਫੋਲੋ ਕਰਕੇ ਜੋ ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਇਹਦੇ ਤੇ ਮੈਨੂੰ ਐਂ ਨਹੀਂ ਪਤਾ ਵੀ ਵੈਡ ਹੈਗਾ ਤੇ ਹੈ ਨਹੀਂ, ਉਹ ਤੋਂ ਨਹੀਂ ਫੋਨ ਲਾ ਕੇ ਪੁੱਛ ਸਕਦੇ ਆ। ਵੈਡ ਅੱਗੇ ਦਾ ਹੁੰਦਾ, ਐਤਕੀ ਇਹਨਾਂ ਨੇ ਅੱਗੇ ਪੰਤਾਲੀ ਹਜ਼ਾਰ ਰੇਟ ਪਾਇਆ ਹੁੰਦਾ, ਐਤਕੀ ਪੈਂਤੀ ਪਾਇਆ, ਵੈਡ ਹੋਣਾ ਨਹੀਂ ਮੈਨੂੰ ਮਿਲਦਾ ਇਹਦੇ ਨਾਲ। ਬਹੁਤ ਤੁਸੀਂ ਫੋਨ ਲਾ ਕੇ ਜਾਣਕਾਰੀ ਲੈ ਸਕਦੇ ਆ ਤੇ video like, share, comment, channel follow ਕਰ ਦਿਓ ਤੇ ਕੋਈ ਸਮਾਨ ਵਿੱਚ।